ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਕਰਤੀ ਜੀ ਵਲੌਗ ਦੀ ਸਟਾਰਟਿੰਗ ਸ਼ਾਮ ਨੂੰ। ਸਕੂਲ ਤੋਂ ਆਏ ਸੀ ਹੁਣੇ, ਤੇ ਹੁਣੇ ਤਾਂ ਨਹੀਂ, ਘੰਟਾ ਡੇਢ ਘੰਟਾ ਵਾਂਗੂ ਹੋ ਗਿਆ। ਘੰਟਾ ਰੈਸਟ ਕਰਕੇ ਉੱਥੇ ਹੀ ਆ ਗਏ ਸਿੱਧਾ। ਤੇ ਮੈਂ ਕਿਹਾ ਜਾਨਵਰਾਂ ਨੂੰ ਦਾਣੇ ਧਰ ਦਈਏ, ਤੇ ਬੱਚੇ ਕੱਢੇ ਹੋਏ ਨੇ, ਠੀਕ ਹੈ ਕਿ ਨਹੀਂ? ਫੀਡ ਫੂਡ ਕਰ ਦੇਣਗੇ, ਭੁੱਖੇ ਹੋਣਗੇ ਵਿਚਾਰੇ ਬੱਚੇ ਵੀ, ਤਾਂ ਕਰਕੇ। ਤੇ ਬਾਕੀ ਸਟੂਡੀਓ ਖੋਲੀ ਜਾਂਦੇ ਆ ਤੇ ਖੁੱਡੇ ਵੀ ਖੋਲਦੇ ਆ। ਚਾਬੀ ਡਿੱਗੀ ਥੱਲੇ, ਇੱਕ ਵਾਰੀ ਖੋਲੀਏ ਖੁੱਡੇ, ਫੇਰ ਦਿਖਾਉਂਦੇ ਆ ਤੁਹਾਨੂੰ। ਤੇ ਬਾਬੇ ਇਹ ਕੰਮ ਵੀ ਵਿੱਚ ਹੀ ਰਹਿ ਰਿਹਾ ਹੈ। ਤੇ ਕੱਲ ਐਵੇਂ ਚੋਬਰ ਕਹਿੰਦਾ ਤਾਂ ਸੀ ਵੀ ਲਾ ਦਈਏ, ਮੈਂ ਕਿਹਾ ਇਹ ਕੱਪੜਾ ਰਹਿ ਗਿਆ ਛੋਟਾ ਚਿੱਟਾ, ਤੇ ਹੋਰ ਕੱਟਣਾ ਪਊ ਆਪਾਂ ਨੂੰ, ਤੇ ਤਾਂ ਕਰਕੇ ਆ ਕੰਮ ਵੀ ਵਿੱਚੇ ਪਿਆ। ਚਲੋ ਅੱਜ ਦੇਖਦੇ ਹਾਂ, ਅੱਜ ਵੀ ਮੇਰੇ ਹਿਸਾਬ ਨਾਲ ਸ਼ਾਇਦ ਹੀ ਹੋਊਗਾ। ਚਲੋ ਕਰ ਦਾਂਗੇ, ਕੋਈ ਨਹੀਂ ਯਾਰ। ਤੇ ਪਹਿਲਾਂ ਮੰਜਾ ਵੀ ਵਿੱਚ ਪਿਆ, ਖੁੱਡੇ ਖੋਲਦੇ ਆ ਤੇ ਦਾਣਾ ਪਾਣੀ ਧਰਦੇ ਆ ਇਹਨਾਂ ਨੂੰ। ਪਾਣੀ ਵੀ ਮੇਰੇ ਹਿਸਾਬ ਨਾਲ ਚੇਂਜ ਕਰਨ ਵਾਲਾ, ਚਲੋ ਦੇਖ ਲਾਂਗੇ, ਉਹ ਤਾਂ ਗੰਦਾ ਹੋ ਰਿਹਾ ਕਿ ਕਿਵੇਂ। ਲਓ ਜੀ ਮੇਰੇ ਵੀਰੋ, ਖੋਲਿਆ ਖੁੱਡਾ ਤੇ ਜਾਨਵਰ ਆਪਣੇ ਸਾਰੇ ਕਾਇਮ ਨੇ ਮਿੱਤਰੋ। ਤੇ ਆ ਜੋੜੀ ਵੀ ਬੱਚੇ ਕੱਢਣ ਵਾਲੀ ਹੈ। ਆ ਕਬੂਤਰ ਬੈਠਾ ਗੁਲਾਬੀ ਮੋਢੇ ਵਾਲਾ, ਇਹਦੀ ਵੀ ਡੇਟ ਡੂਟ ਦੇਖਦੇ ਆ, ਆਂਡੇ ਕਰਦੇ ਆ ਚੈੱਕ, ਕੀ ਪ੍ਰੋਗਰਾਮ ਹੈ ਕੀ ਨਹੀਂ। ਤੇ ਬਾਕੀ ਉਹਦੇ ਬੱਚੇ ਦੇਖ ਆਈਏ ਆਪਾਂ, ਸੈੱਟ ਨੇ, ਫੀਡ ਫੂਡ ਸਹੀ ਕਰਦੇ ਆ ਕਿ ਨਹੀਂ। ਹਲੇ ਤਾਂ ਛੋਟੇ ਨੇ, ਹਲੇ ਤਾਂ ਮਾੜੀ ਮਾੜੀ ਫੀਡ ਕਰਦੇ ਹੋਣੇ। ਤੇ ਬਾਕੀ ਆਪਾਂ ਦੇਖ ਲੈਂਦੇ ਆ, ਕੋਈ ਦਿੱਕਤ ਆ। ਧੌਣ ਕਿਵੇਂ ਐ ਕਰ ਰੱਖੀਆਂ ਨੇ, ਐਵੇਂ ਹੀ ਹੋ ਰਹੀ ਹੈ ਬਾਬਿਓ। ਸੈੱਟ ਹੈ, ਦੋਨੇ ਬੱਚੇ ਸੈੱਟ ਨੇ ਮਿੱਤਰੋ। ਇੱਕ ਦੀ ਅੱਖਾਂ ਤਾਂ ਖੁੱਲ ਗਈਆਂ ਥੋੜੀਆਂ ਥੋੜੀਆਂ ਤੇ ਇੱਕ ਦੀ ਬੰਦ ਹੈ। ਤੇ ਬਾਕੀ ਦਾਣਾ, ਲਓ ਜੀ ਵਧਾਈਆਂ, ਆਂਡਾ ਟੁੱਟ ਰਿਹਾ ਜੀ। ਤੇ ਮੈਨੂੰ ਪਤਾ ਹੀ ਸੀ ਤੇ ਤੁਹਾਨੂੰ ਕਹੀ ਵੀ ਜਾਂਦਾ ਮੈਂ ਬਈ ਇਹਨਾਂ ਦੇ ਬੱਚੇ ਨਿਕਲਣ ਵਾਲੇ ਆ, ਤੇ ਇੱਕ ਆਂਡੇ ਚੋਂ ਬੱਚਾ ਨਿਕਲ ਚੁੱਕਿਆ। ਲਓ ਜੀ, ਤੇ ਦੂਜਾ ਆਂਡਾ ਵੀ ਟੁੱਟ ਰਿਹਾ। ਖੜ ਜਾਓ ਮਿੱਤਰ। ਮੇਰੇ ਵੀਰੋ, ਆ ਫੋਲਕ ਜਿਹਾ ਲੱਗ ਰਿਹਾ ਸੀ ਦੂਜੇ ਆਂਡੇ ਤੇ, ਇਹ ਵੀ ਪੱਟ ਤਾ ਆਪਾਂ ਤੇ ਤੋੜ ਕੇ ਆਪਾਂ ਉਰੇ ਡੇਗ ਦਿੰਦੇ ਹਾਂ, ਜਿਵੇਂ ਤੁਹਾਨੂੰ ਪਤਾ ਹੀ ਹੈ, ਆਪੇ ਖਾ ਲੈਣਗੇ। ਉਹ ਪਹਿਲਾਂ ਵਾਲਾ ਵੀ ਖਾ ਗਏ। ਕੈਲਸ਼ੀਅਮ ਵਾਸਤੇ ਵਧੀਆ ਹੁੰਦਾ, ਇੱਕ ਵਾਰੀ ਫੇਰ ਦੱਸ ਦਈਏ। ਤੇ ਇੱਕ ਬੱਚਾ ਕੱਢ ਲਿਆ ਬਾਬੇ, ਉਹ ਵਧਾਈਆਂ ਸਾਰਿਆਂ ਨੂੰ। ਤੇ ਖੁੱਡੇ 'ਚ ਟੋਟਲ ਤਿੰਨ ਬੱਚੇ ਹੋ ਗਏ ਆਪਣੇ। ਤੇ ਇੱਧਰ ਤਾਂ ਪਏ ਆ ਹਲੇ ਤਿੰਨ, ਇੱਧਰ ਵੀ ਬਹੁਤ ਦਿਨ ਪਏ ਆ ਮੇਰੇ ਹਿਸਾਬ ਨਾਲ। ਆ ਕਬੂਤਰ ਬੈਠਾ ਤੇ ਜਿਹੜਾ ਇੱਕ ਬੱਚਾ ਰਹਿ ਗਿਆ, ਉਹ ਤੇ ਵੀ, ਬੱਚਾ ਨਹੀਂ ਸੌਰੀ, ਆਂਡਾ ਪਿਆ ਜਿਹੜਾ, ਉਹ ਚੋਂ ਵੀ ਤਰੇੜ ਆ ਰਹੀ ਹੈ, ਉਹ ਚੋਂ ਵੀ ਨਿਕਲਣ ਵਾਲਾ ਬੱਚਾ ਬਾਬਿਓ। ਕੱਲ੍ਹ ਤੱਕ ਨਿਕਲ ਜੂਗਾ ਆਂਡਾ, ਠੀਕ ਹੈ ਕਿ ਨਹੀਂ? ਤਰੇੜ ਆ ਰਹੀ ਹੈ, ਕੱਲ੍ਹ ਤੱਕ ਪੱਕਾ ਨਿਕਲ ਜੂਗਾ। ਤੇ ਉਹ ਬੱਚੇ ਨੂੰ ਖਾਸਾ ਟਾਈਮ ਹੋ ਗਿਆ ਨਿਕਲੇ ਨੂੰ, ਮਨ ਕਰੇ ਸਵੇਰੇ ਨਿਕਲਿਆ ਹੋਵੇ ਸਵੇਰੇ ਸਵੇਰੇ, ਮਨ ਕਰੇ ਕੱਲ੍ਹ ਨਿਕਲਿਆ ਹੋਵੇ ਫੀਡ, ਕਿਉਂਕਿ ਪਤਾ ਹੀ ਲੱਗ ਤਾਂ ਜਾਂਦਾ ਯਾਰ, ਤਾਜ਼ੇ ਬੱਚੇ ਦਾ ਪਤਾ ਲੱਗ ਜਾਂਦਾ, ਕਈ ਟਾਈਮ ਪਤਾ ਦੇਖਣ ਨੂੰ ਪਤਾ ਲੱਗ ਜਾਂਦਾ। ਬਾਕੀ ਟਰੇਆਂ ਪਈਆਂ ਆਹ, ਤੇ ਦਾਣਾ ਪਾਣੀ ਕਰਦੇ ਆ ਰੈਡੀ ਇਹਨਾਂ ਦਾ, ਬੱਚਿਆਂ ਨੂੰ ਫੀਡ ਕਰ ਦੇਣਗੇ। ਇੱਕ ਟਾਈਮ ਦਾਣਾ ਪਾਣੀ ਧਰਦੇ ਆ ਆਪਾਂ, ਤਾਂ ਕਰਕੇ ਸਵੇਰ ਤਾਂ ਸਕੂਲ ਹੁੰਦੇ ਆ, ਟਾਈਮ ਨਹੀਂ ਲੱਗਦਾ, ਤੁਹਾਡੇ ਸਾਹਮਣੇ ਹੀ ਆ। ਤੇ ਤਾਂ ਕਰਕੇ ਰੱਖ ਦਈਏ, ਤਾਂ ਹੀ ਬੱਚਿਆਂ ਦੀ ਗਰੋਥ ਹੋਊਗੀ। ਬਾਕੀ ਦਾਣੇ ਹੋਰ ਪਾ ਲਈਏ ਯਾਰ, ਖੜ ਜਾਓ, ਦਾਣੇ ਹੋਰ ਪਾ ਦਈਏ। ਦਾਣੇ ਭਰ ਲਏ, ਕੱਲੇ ਦਾਣੇ ਹੀ ਪਾਵਾਂਗੇ, ਬਾਕੀ ਸਮਾਨ ਤਾਂ ਵਾਧੂ ਪਿਆ। ਲਓ ਜੀ, ਓਕੇ ਆ ਟਰੇਆਂ। ਤੇ ਪਾਣੀ ਵੀ ਦੇਖਦੇ ਆ ਬਾਬਿਓ, ਚੇਂਜ ਕਰੀਏ ਕਿ ਕਿਵੇਂ, ਦੇਖ ਲੈਂਦੇ ਆ ਗੰਦਾ ਹੋਇਆ ਕਿ ਨਹੀਂ ਹੋਇਆ। ਟਰੇਆਂ ਧਰਤੀਆਂ ਬਾਕੀ। ਤੇ ਚੋਬਰ ਨੂੰ ਕਰਦੇ ਆ ਫੋਨ। ਆਏ, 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 ਪੁੱਤੋ ਆਇਓ। ਤੇ ਇੱਕ ਗੱਲ ਹੋਰ ਬਾਬਿਓ ਦੱਸਦੀ ਆਂ ਤੁਹਾਨੂੰ, ਜਿਵੇਂ ਇੱਕ ਬੱਚਾ ਨਿਕਲ ਗਿਆ, ਹੁਣ ਜਿਵੇਂ ਇੱਕ ਆਂਡਾ ਪਿਆ, ਉਹ 'ਚ ਆ ਰਹੀ ਹੈ ਤਰੇੜ, ਠੀਕ ਹੈ ਕਿ ਨਹੀਂ? ਦੱਸਦੀ ਆਂ, ਮੈਂ ਸੋਚਿਆ ਸ਼ੇਅਰ ਕਰਦੀ ਆਂ ਤੁਹਾਡੇ ਨਾਲ। ਜਿਵੇਂ ਤਰੇੜ ਆ ਰਹੀ ਹੈ, ਕਬੂਤਰ ਉੱਥੋਂ ਉੱਠ ਜੇ ਨਾ, ਖਾਸਾ ਟਾਈਮ ਬੈਠੇ ਨਾ ਉਹਦੇ ਉੱਤੇ, ਆਂਡੇ ਉੱਤੇ, ਤੇ ਉਹ 'ਚ ਭਰ ਜਾਂਦੀ ਹੈ ਹਵਾ ਮਿੱਤਰੋ, ਠੀਕ ਹੈ ਕਿ ਨਹੀਂ? ਹਵਾ ਭਰ ਜਾਂਦੀ ਹੈ, ਫਿਰ ਬੱਚੇ ਤੋਂ ਬਾਹਰ ਨਹੀਂ ਆਇਆ ਜਾਂਦਾ ਆਂਡੇ ਤੋਂ, ਆਂਡਾ ਹੋ ਜਾਂਦਾ ਟਾਈਟ। ਤੇ ਕਈ ਵਾਰੀ ਆਪਾਂ ਨੂੰ ਛਿੱਲ ਕੇ ਕੱਢਣਾ ਪੈਂਦਾ ਬੱਚਾ, ਕਈ ਵਾਰੀ ਮਰ ਵੀ ਜਾਂਦਾ ਜੇ ਆਪਾਂ ਗੌਰ ਨਾ ਕਰੀਏ। ਤੇ ਤਾਂ ਕਰਕੇ ਕੋਸ਼ਿਸ਼ ਆਹੀ ਕਰਿਆ ਕਰੋ ਯਾਰ, ਦਾਣੇ ਧਰ ਕੇ ਛੇਤੀ ਛੇਤੀ ਖਾਲੇ ਵੀ ਨਿਗਾਹ ਮਾਰ ਲਿਆ ਕਰੋ, ਆਂਡੇ ਤੇ ਬਹਿ ਗਿਆ ਕਿ ਨਹੀਂ ਕਬੂਤਰ। ਤੇ ਕੋਸ਼ਿਸ਼ ਆਹੀ ਕਰਿਆ ਕਰੋ। ਬਾਕੀ ਮੈਂ ਕਿਹਾ ਤੁਹਾਨੂੰ ਦੱਸ ਦਈਏ। ਤੇ ਇੱਕ ਆਂਡਾ ਯਾਰ ਆਹ ਲਾ ਲਿਆ ਯਾਰ, ਇਹ ਨਹੀਂ ਪਤਾ ਹੁਣ ਕਿਹਨੇ ਲਾਇਆ, ਇਹ ਵੀ ਪੰਗਾ ਯਾਰ। ਲਓ, ਦੋ ਆਂਡੇ ਲਾ ਰੱਖੇ ਆ ਯਾਰ, ਇਹ ਵੀ ਜਮਾ ਯਾਰ। ਆਏ, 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 ਆਏ। ਲੋ ਜੀ, ਇੱਕ ਆਂਡਾ ਇਹ ਪਿਆ, ਇੱਕ ਆਂਡਾ ਇਹ ਪਿਆ। ਇਹ ਤਾਂ ਮੈਨੂੰ ਪਤਾ ਹੈ ਕਿਹਦਾ, ਉਹ ਨਹੀਂ ਪਤਾ ਹੁਣ।
ਭੈਣ ਜਮਾਂ ਹੀ ਪੰਗਾ ਹੈ ਯਾਰ। ਤੇ ਇੱਕ ਉਹ ਆਂਡਾ ਯਾਰ, ਉਹ ਵੀ ਦੇਖੀਏ ਵੀ ਸੈੱਟ ਹੈਗਾ ਕਿ ਨਹੀਂ ਹੈਗਾ, ਉਹ ਟੋਕਰੀ ਵਾਲਾ। ਪਾਣੀ ਵੀ ਦੇਖ ਲਈਏ ਬਾਬਿਓ, ਗੰਦਾ ਹੈਗਾ ਕਿਵੇਂ ਹੈਗਾ, ਜੇ ਗੰਦਾ ਹੋਇਆ ਚੇਂਜ ਕਰ ਦਾਂਗੇ। ਬਾਕੀ ਮੇਰੇ ਹਿਸਾਬ ਨਾਲ ਤਾਂ ਪਾਣੀ ਸੈੱਟ ਹੈ, ਇੰਨਾ ਖਰਾਬ ਵੀ ਨਹੀਂ ਹੈਗਾ। ਚਲੋ ਕੱਲ੍ਹ ਕਰ ਦਾਂਗੇ ਬਾਬੇ ਚੇਂਜ। ਤੇ ਯਾਰ ਉਹ ਵਾਲਾ ਆਂਡਾ ਦੀਂਦਾ ਹੀ ਨਹੀਂ ਮੈਨੂੰ ਯਾਰ, ਕਿੱਥੇ ਡੇਗ ਡੂਗ ਦਿੱਤਾ ਇਹਨਾਂ ਨੇ। ਭੈਣ ਦੇ ਯਾਰ ਦੇ। ਬਾਬੇ ਵਾਲੇ ਦਾ ਆਂਡਾ ਸੀ, ਮੇਨ ਆਂਡਾ ਸੀ ਜਮਾਂ। ਖਰਾਬ ਹੀ ਕਰਤਾ ਪਤਾ ਨਹੀਂ ਮੇਰੇ ਹਿਸਾਬ ਨਾਲ ਤਾਂ ਯਾਰ। ਇਹ ਆਂਡਾ ਤਾਂ ਬਾਬਿਓ ਖਰਾਬ ਹੀ ਹੈ ਯਾਰ, ਇਹ ਆਂਡਾ ਮੈਨੂੰ ਪਤਾ ਹੀ ਸੀ, ਆਂਡਾ ਖਰਾਬ ਹੀ ਹੈ ਇਹ, ਕਾਲਾ ਹੋ ਰਿਹਾ ਅੰਦਰੋਂ। ਆਹ ਦੇਖੋ ਕਾਲਾ ਜਿਹਾ ਹੋ ਰਿਹਾ, ਦਿਖਦਾ ਹੋਊਗਾ ਤੁਹਾਨੂੰ, ਐ ਤਾਂ ਕੀ ਦਿਖਦਾ, ਮੈਨੂੰ ਦਿਖੀ ਜਾਂਦਾ। ਇਹ ਆਂਡਾ ਤਾਂ ਹੋ ਗਿਆ ਖਰਾਬ, ਠੀਕ ਹੈ ਕਿ ਨਹੀਂ? ਬਾਬੇ ਵਾਲੇ ਦਾ ਹੋ ਗਿਆ। ਪਿਛਲੀ ਵਾਰੀ ਬਾਬੇ ਵਾਲੇ ਦੇ ਬੱਚੇ ਨਹੀਂ ਸੀ ਤੇ ਐਤਕੀ ਵੀ ਪਹਿਲਾ ਆਂਡਾ ਬਾਬੇ ਵਾਲੇ ਦਾ ਹੋ ਗਿਆ ਖਰਾਬ ਮਿੱਤਰੋ। ਉਵੇਂ ਪਤਾ ਲੱਗੀ ਜਾਂਦਾ ਆਂਡੇ ਦਾ। ਚ ਪੰਗਾ ਹੀ ਹੋ ਗਿਆ ਯਾਰ। ਇੱਧਰ ਵਾਲਾ ਪਾਣੀ ਦੇਖ ਲਈਏ ਯਾਰ, ਗੰਦਾ ਤਾਂ ਨਹੀਂ ਹੈਗਾ, ਨਹੀਂ ਤਾਂ ਫਿਰ ਚੇਂਜ ਕਰਨਾ ਪਊਗਾ ਬੱਚਿਆਂ ਕਰਕੇ। ਸੈੱਟ ਆ ਬਾਬੇ ਉਰੇ ਵੀ, ਕੱਲ੍ਹ ਕਰ ਦਾਂਗੇ ਚੇਂਜ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਦੁੱਖ ਬਹੁਤ ਹੋਇਆ ਬਾਬੇ, ਮੈਨੂੰ ਪਤਾ ਸੀ, ਪਹਿਲਾਂ ਹੀ ਦੱਸਤਾ ਸੀ ਤੁਹਾਨੂੰ ਮੈਂ, ਠੀਕ ਹੈ ਕਿ ਨਹੀਂ? ਮੈਂ ਕਿਹਾ ਆਂਡਾ ਉਹ ਖਰਾਬ ਹੈ ਤੇ ਉਹੀ ਗੱਲ ਬਣੀ। ਚੋਬਰ ਕਹਿੰਦਾ ਸਹੀ ਹੈ, ਮੈਨੂੰ ਪਤਾ ਸੀ। ਮੈਂ ਕਿਹਾ ਆਂਡਾ ਉਹ ਅੱਧਾ ਆਂਡਾ ਸੀ ਯਾਰ, ਪੂਰਾ ਬਣਿਆ ਨਹੀਂ ਹੋਇਆ ਸੀ। ਆਹ ਦੇਖੋ ਆਂਡਾ ਕਿਵੇਂ ਹੈ ਤੇ ਆ ਕਾਲਾ ਹੋ ਰਿਹਾ, ਅੰਦਰੋਂ ਵੀ ਕਾਲਾ ਇਹ, ਕੈਮਰੇ 'ਚ ਨਹੀਂ ਦਿਖੀ ਜਾਂਦਾ, ਊਂ ਦਿਖਦਾ ਮੈਨੂੰ। ਤੇ ਚੰਗੀ ਖਬਰ ਵੀ ਆ ਗਈ, ਬੁਰੀ ਖਬਰ ਵੀ ਆ ਗਈ ਬਾਬਿਓ, ਵਿੱਚ ਵਿਚਾਲਾ ਕੰਮ ਹੋ ਗਿਆ। ਤੇ ਚਲੋ ਕੋਈ ਨਹੀਂ ਯਾਰ, ਜੋ ਹੁੰਦਾ ਵਧੀਆ ਵਾਸਤੇ ਹੀ ਹੁੰਦਾ, ਠੀਕ ਹੈ ਕਿ ਨਹੀਂ? ਤੇ ਬਾਕੀ ਇੱਕ ਬੱਚਾ ਰਹਿੰਦਾ, ਤਰੀਕ ਦੇਖ ਲਈਏ ਹੁਣ, ਕੀ ਤਰੀਕ ਦੇਖਣੀ ਹੈ ਯਾਰ, ਆਂਡਾ ਤਾਂ ਖਰਾਬ ਹੋ ਗਿਆ। ਤੇ ਬਾਕੀ ਚਲੋ ਇੱਕ ਵਾਰੀ ਦੇਖਦੇ ਹਾਂ, ਕਈ ਵਾਰੀ ਬਾਬੇ ਵਾਲਾ 5 ਤਰੀਕ ਸੀ ਤੇ ਜਿਹੜਾ ਹੈੱਡ, ਜਿਹੜਾ ਬੱਚਾ ਆਪਾਂ ਹੁਣ ਦੇਖਿਆ, ਉਹ ਵੀ 5 ਤਰੀਕ ਨੂੰ ਧਰਿਆ ਆਂਡਾ ਉਹਨੇ ਵੀ, ਤੇ ਬਾਬੇ ਵਾਲੇ ਨੇ ਵੀ 5 ਧਰਿਆ ਸੀ, ਸੇਮ ਤਰੀਕ ਨੂੰ ਧਰਿਆ ਸੀ। ਤੇ ਇਹਦਾ ਤਾਂ ਹੋ ਗਿਆ ਆਂਡਾ ਖਰਾਬ ਤੇ ਇਹਨੇ ਕੱਢ ਲਿਆ। ਤੇ ਇਹ ਤਾਂ ਦੇਖੋ ਕੱਲ੍ਹ ਬੱਚਾ ਨਿਕਲ ਜੂ, ਉਹ ਵੀ ਨਿਕਲ ਜੂ, ਤਰੇੜ ਆ ਰਹੀ ਉਹ ਚ। ਬਾਕੀ ਪਾਣੀ ਭਰਦੇ ਆ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਾਣੀ ਪਾ ਦਈਏ ਜੀ। ਪਾਤਾ ਜੀ ਪਾਣੀ ਤੇ ਬਾਕੀ ਚੋਬਰ ਵੀ ਆ ਗਿਆ, ਮਾਰੀ ਜਾਂਦਾ ਖੁੱਡੇ 'ਚ ਨਿਗਾਹ, ਇਹ ਵੀ ਦੇਖੀ ਜਾਂਦਾ ਵੀ ਆਂਡੇ ਕਿੱਥੋਂ ਆ ਗਏ ਇੰਨੇ। ਮੈਂ ਤਾਂ ਆਪ ਨਹੀਂ ਪਤਾ ਕਿੱਥੋਂ ਆ ਗਏ ਯਾਰ। ਆ ਵੀ ਵਿੱਚ ਪਿਆ ਚੋਬਰਾ ਕੰਮ ਆਪਣਾ।
ਇੱਕ ਛਤਰੀ ਚਿੱਟਾ ਲਾਈਏ ਕਿ ਨਾ ਲਾਈਏ? ਕੈਂਚੀ ਹੁਣ ਥੱਲੇ ਲੈ ਗਏ ਯਾਰ, ਕੈਂਚੀ ਲਿਆਣੀ ਪਊਗੀ ਪਹਿਲਾਂ। ਇੱਕ ਦਿਨ 'ਚ ਯਾਰ ਸਾਰੀ ਕਰ ਦਾਂਗੇ, ਛੱਡ ਪਰਾਂ। ਇਕੱਠਾ ਹੀ ਕਰ ਦਾਂਗੇ, ਹੁਣ ਲਿਆਵਾਂਗੇ ਫੇਰ ਇਕੱਠਾ ਹੀ ਠੋਕਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੂਲਰ ਲਾ ਦਈਏ, ਗਰਮੀ ਤਾਂ ਹੋ ਰਹੀ ਹੈ। ਲਓ ਜੀ, ਓਕੇ ਆ ਬਸ ਬਾਬਿਓ। ਤੇ ਤੁਹਾਡੇ ਸਾਹਮਣੇ ਹੀ ਹੈ, ਆਂਡਾ ਹੋ ਗਿਆ ਬਾਬੇ ਦਾ ਖਰਾਬ। ਤੇ ਬਾਕੀ ਜਿਹੜੇ ਆਂਡੇ ਧਰੇ ਦੱਸ ਦਈਏ, ਆਹ ਤਾਂ ਸਾਤੇ ਵਾਲੇ ਤੇ ਆ ਪਿਆ ਜਿਹੜਾ, ਤੇ ਬਾਕੀ ਉਹ ਹਰੇ ਘੰਟ ਵਾਲੀ ਬੈਠੀ, ਉਹ ਉਹਦਾ। ਤੇ ਡੱਬੀ ਥੱਲੇ ਉਹ ਆਂਡੇ ਵੀ ਨਾ ਹੋ ਜਾਣ ਖਰਾਬ, ਮੈਨੂੰ ਤਾਂ ਡਰ ਲੱਗੀ ਜਾਂਦਾ। ਬਾਕੀ ਚਲੋ ਯਾਰ, ਦੇਖੀ ਜਾਊਗੀ ਜੋ ਹੋਊਗਾ। ਤੇ ਆਹ ਕਬੂਤਰੀ ਦਾ ਵੀ ਨਾ ਜੋੜਾ ਕਿਸੇ ਨਾਲ ਹੋਰ ਕਿਸੇ ਨਾਲ ਲਾਣਾ, ਇਹਦੇ ਬੱਚੇ ਵੀ ਨਹੀਂ ਲਏ। ਕਰੀ ਕੀ ਜਾਂਦੇ ਆਪਾਂ ਜਮਾਂ ਹੀ ਸਿਸਟਮ। ਦੇਖਦੇ ਆ ਚਲੋ ਯਾਰ। ਮੇਰੇ ਵੀਰੋ, ਇੱਕ ਜੋੜਾ ਹੋਰ ਲਾ ਦਈਏ। ਤੇ ਆਇਆ ਵੀ ਚੋਬਰਾ ਕਿਹੜਾ ਹੈ? 3400 ਵਾਲੇ ਆਏ। ਨਾਮਕਰਨ ਕਰਤਾ ਜੀ ਚੋਬਰ ਨੇ 3400 ਵਾਲੇ। 6400 ਵਾਲੇ ਤਾਂ ਬਸ Shonki ਜੱਟ ਵਾਲੇ ਵਗ ਗਏ ਸੀ, ਹੈਂ? ਹੈਂ?
ਸ਼ੌਂਕ ਹੋ ਰਿਹਾ ਕਬੂਤਰ।
ਸ਼ੌਂਕ ਹੋ ਰਿਹਾ, ਜਦੋਂ ਉੱਡਣ, ਜਦੋਂ ਗੇੜਾ ਪਾ ਕੇ ਛਤਰੀ ਤੇ ਜਿਵੇਂ ਡਿੱਗਿਆ ਕਰਨਗੇ, ਉਦੋਂ ਦਿਖਾਇਆ ਕਰਾਂਗੇ। ਤੇ ਕਬੂਤਰੀ ਦਿਖਾ ਦਈਏ ਕਿ ਨਹੀਂ ਦਿਖਾਣੀ?
ਨਾ, ਗੁਪਤ।
ਗੁਪਤ ਹੈ। ਚਲੋ, ਆਪੇ ਕਮੈਂਟ ਤੇ ਦੱਸ ਦਿਓ ਜੀ, ਜਿਹਨੂੰ ਪਛਾਣ ਆਈ ਤਾਂ। ਆਪਣੀ ਉਹ ਵਾਲੀ ਕਬੂਤਰੀ ਹੈ, ਉਹੀ ਸਮਝਿਓ, ਉਹੀ ਸਮਝ ਜਿਓ। ਲੋ ਜੀ, ਇਹਦਾ ਰੋਬ ਜਿੰਨਾ ਪੈਂਦਾ, ਮੈਂ ਕਹਿੰਦਾ ਖੁੱਡੇ 'ਚ ਕੋਈ ਕਬੂਤਰ ਹੀ ਨਹੀਂ ਹੈਗਾ। ਤੇਰੀ ਉਹ ਪਵਾ ਦੇ ਓਏ। ਇਹ ਜੀ ਮੇਰੇ ਵੀਰੋ, ਸਾਤੇ ਵਾਲੇ ਵਾਸਤੇ ਖਾਨਾ ਬਣਾਤਾ। ਹੁਣ ਦੇਖਦੇ ਆਂ ਬਹਿੰਦੇ ਆ ਕਿ ਨਹੀਂ, ਬੈਠ ਗਏ ਠੀਕ ਹੈ, ਨਹੀਂ ਤਾਂ ਚੱਕ ਦਾਂਗੇ ਆਂਡਾ ਯਾਰ, ਹੋਰ ਕੋਈ ਇਲਾਜ ਨਹੀਂ ਹੈਗਾ। ਤੇ ਚਲੋ ਦੇਖਦੇ ਆਂ ਕੀ ਬਣਦਾ। ਤੇ ਸਾਤੇ ਵਾਲਾ ਕਿੱਥੇ ਟੱਪ ਗਏ ਆਪ, ਉੱਤੇ ਬੈਠੇ, ਉੱਤੇ ਕੀ ਟਿੰਡੇ ਨੇ। ਹੋਰ ਦਿਮਾਗ ਖਰਾਬ ਕਰ ਰੱਖਿਆ। ਬਾਕੀ ਜੋੜੀ ਲਾਈ ਸੀ, ਤੁਹਾਨੂੰ ਦਿਖਾਈ ਦਿੱਤੀ। ਤੇ ਗੁਪਤ ਜੋੜੀ ਹੈ ਇਹ। ਚੋਬਰ ਨੇ ਕਹਤਾ ਗੁਪਤ ਹੈ, ਦਿਖਾਣੀ ਨਹੀਂ, ਜਦੋਂ ਦਿਖਾਣੀ ਨਹੀਂ। ਕਬੂਤਰ ਦਿਖਾਤਾ, ਬਾਕੀ ਤੁਹਾਨੂੰ ਕਮੈਂਟਾਂ 'ਚ ਦੱਸ ਦਿਓ ਕਿਹੜੇ ਵਾਲਾ। ਤੇ ਓਕੇ ਆ, ਵੈਸੇ ਇੱਕ ਵਾਰੀ ਆਹ ਜੋੜੀ ਨੂੰ ਇੱਧਰ ਹੀ ਛੱਡ ਕੇ ਜਾਵਾਂਗੇ ਲੱਕੜ ਵਾਲੇ ਖੁੱਡੇ 'ਚ। ਬਾਕੀ ਯਾਰ ਤਾਰਾਂ ਤੰਗ ਬਹੁਤ ਕਰਦੀਆਂ ਇਹ ਯਾਰ, ਘਰਦਿਆਂ ਨੇ ਸੁਕਾ ਰੱਖੀਆਂ, ਸੁਕਾ ਨਹੀਂ ਰੱਖੀਆਂ, ਬੰਨ੍ਹ ਰੱਖੀਆਂ। ਹੋਰ ਯਾਰ, ਉਹ ਖੜ ਜਾ, ਖੜ ਜਾ, ਵਾਈਫਾਈ ਵਾਲੀ ਤਾਰ ਆਹ ਕਿਵੇਂ ਲਾ ਰੱਖੀ ਆ ਓਏ? ਨੁਕਸਾਨ, ਨੁਕਸਾਨ ਦਾ ਘਰ ਹੈ।
ਗੁੱਲਾ ਵੜ ਗਿਆ ਸੀ ਐਂ।
ਤੋੜ ਦੇ ਯਾਰ, ਗੁੱਲਾ ਪਿਆ।
ਉਹ ਤੋੜਤੀ ਤਾਰ ਤਾਂ।
ਹੈਂ?
ਬਚ ਗਈ।
ਪੈ ਤੋੜ ਦੇ ਯਾਰ ਤਾਰ। ਦਿਖਾਏ ਚੋਬਰਾ ਜ਼ੋਰ ਫਿਰ ਜਰਾ।
ਕਾਹਨੂੰ ਜ਼ੋਰ ਹੈ। ਇਹਨੂੰ ਤਾਰ ਫੇਰ ਟੁੱਟੂ ਕਰਤੀ ਪਿਆਰ ਨਾਲ।
ਖਿੱਚ ਲੈ ਵੈਸੇ ਐਵੇਂ ਯਾਰ, ਹਾਂ ਖਿੱਚ ਦੇ।
ਇਹ ਤਾਂ ਲਾ ਦੇ।
ਵੈਸੇ ਯਾਰ ਡੇਗ ਦੇ ਥੱਲੇ ਯਾਰ, ਹੋਰ ਵੀ ਚੜ੍ਹਦੀਆਂ ਯਾਰ। ਬਾਬਿਓ, ਟਰੇਆਂ ਚੱਕ ਦਈਏ।
ਤੇ ਬਾਕੀ ਗੋਲੀ ਨੂੰ ਚਾਚੇ ਨੇ ਪਨੀਰ ਜਿਹਾ ਪਾਇਆ ਸੀ, ਪਤਾ ਨਹੀਂ ਲੈ ਕੇ ਆਇਆ ਸੀ ਕਿਹੜਾ ਪਨੀਰ ਹੈ। ਬਾਕੀ ਡੋਲ ਦਿੰਦੇ ਆ ਮਾੜੇ ਜਿਹੇ ਦਾਣੇ ਥੱਲੇ ਤੇ ਟਰੇਆ ਚੱਕਦੀ ਹੋ ਗਿਆ ਬਹੁਤ ਟਾਈਮ। ਬਾਕੀ ਯਾਰ ਆਂਡੇ ਤੇ ਯਾਰ ਕੋਈ ਬੈਠਿਆ ਨਹੀਂ, ਠੀਕ ਹੈ ਕਿ ਨਹੀਂ? ਤੁਹਾਡੇ ਸਾਹਮਣੇ ਹੀ ਆ। ਕੱਲ੍ਹ ਤੱਕ ਦੇਖਾਂਗੇ ਕੋਈ ਬੈਠਿਆ, ਠੀਕ ਹੈ, ਨਹੀਂ ਤਾਂ ਉਠਾ लेंगे इसको। ਕਰ ਦਈਏ ਬੰਦ ਖੁੱਡਾ, ਰੱਖ ਦਈਏ ਇਹਨੂੰ। ਖਾ ਗਿਆ ਕਿ ਖਾ ਗਿਆ? ਲੋ ਜੀ, ਤੇ ਇੱਧਰ ਵੀ ਚੱਕ ਦਈਏ। ਪਾਣੀ ਕੱਲ੍ਹ ਕਰ ਦਾਂਗੇ ਚੇਂਜ ਮਿੱਤਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਹ ਦਾਣੇ ਡੋਲ ਦਾਂਗੇ ਉਰੀ, ਠੀਕ ਹੈ ਕਿ ਨਹੀਂ? ਕਿਉਂਕਿ ਬੱਚਿਆਂ ਵਾਲੇ ਨੇ ਕਬੂਤਰ ਇਹ, ਤੇ ਦਾਣੇ ਡੋਲੇ ਸਹੀ ਹੈ। ਕਈ ਵਾਰੀ ਭੁੱਖਾ ਰਹਿ ਜਾਂਦਾ ਕਬੂਤਰ, ਬੱਚਿਆਂ ਨੂੰ ਫੀਡ ਕਰ ਦਿੰਦਾ, ਆਪ ਭੁੱਖਾ ਰਹਿ ਜਾਂਦਾ, ਤਾਂ ਕਰਕੇ। ਵੈਸੇ ਤਾਂ ਦੋ ਟਾਈਮ ਧਰਨੇ ਚਾਹੀਦੇ ਆ ਬਾਬਿਓ, ਤੇ ਬਾਕੀ ਇੱਕ ਟਾਈਮ ਵੀ ਧਰ ਦੋ ਐ ਤਾਂ, ਪਰ ਛੇਤੀ ਧਰ ਦਿਆ ਕਰੋ, ਲੇਟ ਨਾ ਕਰਿਆ ਕਰੋ। ਤੇ ਚੋਬਰ ਗਿਆ ਘਰੇ ਤੇ ਚਾਚਾ ਆ ਰਿਹਾ ਜੀ। ਓਕੇ ਬਾਬੇ, ਵੈਸੇ ਆ ਵੀ ਗੇਟ ਖੋਲ ਦਈਏ, ਗਰਮੈਸ਼ ਹੋ ਰਹੀ ਹੈ ਫੁੱਲ। ਜੀ ਮੇਰੇ ਵੀਰੋ, ਚਾਚਾ ਕੀ ਲਿਆਇਆ ਜੀ, ਉਹ ਵੀ ਦਿਖ ਗਿਆ ਜੀ, ਗਲਤ ਦਿਖ ਗਿਆ ਸੌਦਾ। ਨਾ ਜੀ ਨਾ। ਜੀ ਮੇਰੇ ਵੀਰੋ, ਤੇ ਕਬੂਤਰੀ ਛੱਡਤੀ ਸੀ, ਕਬੂਤਰ ਵੀ ਛੱਡ ਦਈਏ ਲੱਕੜ ਵਾਲੇ ਖੁੱਡੇ 'ਚ। ਤੇ ਬਾਹਰ ਵੀ ਨਾ ਆ ਜੇ, ਚਲੋ ਲੱਗਿਆ ਹੋਇਆ ਇਹ ਤਾਂ। ਵੈਸੇ ਕਈ ਵਾਰੀ ਦੂਰ ਹੀ ਬਹੁਤ ਹੈ ਬਾਬੇ, ਉੱਚਾ ਹੀ ਬਹੁਤ ਹੈ। ਖੜ੍ਹ ਜਾਓ ਇੱਕ ਮਿੰਟ, ਕੱਢ ਲਾਂ ਇਹਨੂੰ ਮੈਂ। ਹੋ ਗਿਆ ਕੰਮ ਉਹੀ ਜਿਹਦਾ ਡਰ ਸੀਗਾ। ਤੇ ਖੁੱਡਾ ਖੋਲ ਲਾਂ ਮੈਂ ਹੌਲੀ ਕੁ ਦੇਣੇ। ਲੋ ਜੀ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਨਹੀਂ ਤਾਂ ਕੰਮ ਹੋ ਗਿਆ ਸੀ ਜੀ ਉਹੀ ਜਿਹਤੋਂ ਮੈਂ ਡਰਦਾ ਸੀ। ਉੱਤੇ, ਉੱਤੇ ਬੈਠ, ਉੱਤੇ ਬੈਠ, ਉੱਤੇ ਬੈਠ। ਕੰਮ ਹੋ ਗਿਆ ਸੀ ਜੀ ਉਹੀ ਜਿਹਤੋਂ ਮੈਂ, ਉਹ ਬਾਬੇ ਮੈਂ ਉਹਦੇ ਉੱਤੇ ਚੜ੍ਹਨ ਲੱਗਿਆ ਨੀਲੇ ਆਹ ਖੁੱਡੇ ਪਿੰਜਰੇ ਦੇ, ਤੇ ਉਹ ਗੇਟ ਖੁੱਲ੍ਹਾ ਹੀ ਰਹਿ ਗਿਆ। ਮੈਨੂੰ ਤਾਂ ਐਂ ਸੀ ਕਿੱਥੇ ਨਿਕਲੂਗਾ ਬਾਹਰ, ਇਹ ਬਾਹਰ ਹੀ ਆ ਗਿਆ। ਹੁਣ ਇੱਧਰ ਛੱਡ ਦਈਏ ਇਹਨੂੰ। ਲੋ ਜੀ, ਛੱਡਤਾ ਜੋੜਾ ਤੇ ਪਾਣੀ ਧਰ ਦਾਂਗੇ ਬਦਲ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੀ ਮੇਰੇ ਵੀਰੋ, ਪੌਦਿਆਂ ਨੂੰ ਪਾਣੀ ਦੇਈ ਜਾਂਦੇ ਸੀ ਤੇ ਮੈਂ ਕਿਹਾ ਦੇ ਦਈਏ ਯਾਰ, ਸੁੱਕ ਜੇ ਰਹੇ ਆ। ਤੇ ਇਹਨਾਂ ਨੂੰ ਵੀ ਜਚਾ ਕੇ ਰੱਖਾਂਗੇ ਬਾਬਿਓ, ਹਨਾ, ਤੇ ਘੈਂਟ ਕਰਕੇ ਰੱਖਾਂਗੇ ਜਚਾ ਕੇ ਜੀ, ਸੋਹਣੇ ਲੱਗਣਗੇ। ਖੁੱਡੇ ਉੱਤੇ ਨਾ ਧਰ ਦਈਏ, ਹਨਾ, ਘੈਂਟ ਜੇ ਲੱਗਣ। ਚਲੋ ਦੇਖ ਲਾਂਗੇ ਉਹ ਤਾਂ। ਬਾਕੀ ਓਕੇ ਆ ਬਾਬਿਓ, ਜੋੜਾ ਛੱਡਤਾ, ਤੁਹਾਡੇ ਸਾਹਮਣੇ ਹੀ ਹੈ। ਬਾਕੀ ਚਾਚਾ ਆ ਰਿਹਾ ਸੀ ਯਾਰ, ਸਮਾਨ ਲਿਆਇਆ ਸੀ ਖਾਣ ਪੀਣ ਨੂੰ, ਤੇ ਆਹ ਸਮਾਨ ਖਾਣ ਪੀਣ ਨੂੰ ਲਿਆਇਆ ਸੀ, ਕੋਕ ਲਿਆਇਆ ਸੀ। ਬਾਕੀ ਓਕੇ ਆ, ਚਲੋ ਆ ਜਾਂਦੇ ਆ, ਜੀ ਲੱਗ ਜਾਂਦਾ, ਠੀਕ ਹੈ ਕਿ ਨਹੀਂ? ਆਹੀ ਦਿਨ ਨੇ ਤੇ ਪਤਾ ਨਹੀਂ ਕਦੋਂ ਫਿਰ ਕੀ ਹੋ ਜੇ, ਤਾਂ ਕਰਕੇ। ਬਾਕੀ ਆਂਡੇ ਤੇ ਬਹਿੰਦੀ ਬੈਠੀ ਸੀ ਮੇਰੇ ਹਿਸਾਬ ਨਾਲ ਬਾਬੇ ਕਬੂਤਰੀ ਉਹ।
ਤੇ ਬਾਕੀ ਸ਼ੁਕਰ ਆ ਵੀ ਹੈ, ਸੱਚ ਸ਼ੁਕਰ ਇਹ ਵੀ ਹੈ ਵੀ ਕਬੂਤਰ ਉੱਡਿਆ ਅੱਡਿਆ ਨਹੀਂ। ਸ਼ਾਮ ਦਾ ਟਾਈਮ ਸੀ, ਤੁਹਾਡੇ ਸਾਹਮਣੇ ਹੀ ਹੈ, ਸ਼ੁਕਰ ਹੈ ਉੱਡਿਆ ਨਹੀਂ ਕਬੂਤਰ ਤੇ ਛੱਡਤਾ ਖੁੱਡੇ 'ਚ ਆਪਾਂ। ਬਾਬਿਓ, ਇੱਕ ਕਮੈਂਟ ਵੀ ਯਾਦ ਆ ਗਿਆ ਆਪਾਂ ਨੂੰ। ਤੇ ਇੱਕ ਬਾਈ ਕਹਿੰਦਾ ਬੱਚੇ 18 ਦਿਨ 'ਚ ਹੀ ਨਿਕਲਦੇ ਆ, 21 ਦਿਨਾਂ 'ਚ ਨਹੀਂ ਨਿਕਲਦੇ। ਇੱਕ ਬਾਈ ਕਹਿੰਦਾ ਸੀ, ਕਮੈਂਟ ਆ ਰਿਹਾ ਸੀ ਮੇਰੇ ਹਿਸਾਬ ਨਾਲ, ਕਹਿੰਦਾ 18 ਦਿਨ 'ਚ ਹੀ ਨਿਕਲਦੇ ਆ ਕਹਿੰਦਾ ਬੱਚੇ। ਮੈਂ ਯਾਰ, ਮੈਂ ਦੱਸੀ ਜਾਂਦਾ, ਮੈਨੂੰ ਕਿਹੜਾ ਪਤਾ ਨਹੀਂ ਹੈ ਵੀ ਤੁਸੀਂ ਗਿਆਨ ਦੇਈ ਜਾਂਦੇ ਹੋ, ਮੈਨੂੰ ਕਿਹੜਾ ਪਤਾ ਨਹੀਂ, ਪਤਾ ਹੈ ਤਾਂ ਹੀ ਦੱਸਿਆ। ਤੇ ਸਹੀ ਪੂਰਾ ਟਾਈਮ, ਪੂਰਾ ਟਾਈਮ ਸ਼ੁਰੂ ਤੋਂ ਜਿਹੜਾ ਪੂਰਾ ਟਾਈਮ ਹੈ, ਲਾਸਟ, ਜਿਵੇਂ ਲਾਸਟ ਦਿਨ ਹੈਗਾ 21ਵਾਂ, ਕਈ ਵਾਰੀ 22ਵਾਂ, ਇੱਕ ਦਿਨ ਚਲੋ ਫਾਲਤੂ ਲਾ ਲਓ। ਉਹ ਯਾਰ ਕਬੂਤਰਾਂ ਦੇ ਹਿਸਾਬ ਨਾਲ ਹੁੰਦਾ, ਠੀਕ ਹੈ ਕਿ ਨਹੀਂ? ਆਪਾਂ ਊਂ ਮਾਰੀ ਜਾਈਏ, ਕਬੂਤਰਾਂ ਦੇ ਹਿਸਾਬ ਨਾਲ ਹੁੰਦਾ। ਤੇ 21 ਦਿਨ ਤਾਂ ਮੰਨ ਕੇ ਚੱਲੋ ਪੂਰੇ, 21 ਨਹੀਂ ਤਾਂ ਚਲੋ ਇੱਕ ਦਿਨ ਫਾਲਤੂ ਕਈ ਵਾਰੀ ਕਬੂਤਰ ਲੈ ਲੈਂਦਾ, ਦੂਜਾ ਬੱਚਾ 22 ਤਰੀਕ ਨੂੰ ਨਿਕਲਿਆ, 22 ਦਿਨ, 22 ਦਿਨ ਨੂੰ ਨਿਕਲ ਜਾਂਦਾ, ਠੀਕ ਹੈ ਕਿ ਨਹੀਂ? ਤੇ ਉਹ ਬਾਈ ਕਹਿੰਦਾ 18 ਦਿਨ 'ਚ ਬੱਚੇ ਨਿਕਲਦੇ ਆ। ਬਾਕੀ ਕਬੂਤਰਾਂ ਉੱਤੇ ਹੈ, ਕਬੂਤਰ ਸਿਆਣਾ ਹੋਊਗਾ ਤਾਂ 18 ਦਿਨ 'ਚ ਵੀ ਕੱਢ ਦੂਗਾ, 20 ਦਿਨ 'ਚ ਵੀ ਕੱਢ ਦੂਗਾ, ਠੀਕ ਹੈ ਕਿ ਨਹੀਂ? ਜੇ ਕਬੂਤਰ ਸਿਆਣਾ ਨਹੀਂ ਹੋਊਗਾ, ਉਹ ਆਂਡੇ ਖਰਾਬ ਵੀ ਕਰ ਦੂਗਾ ਤੇ ਬਾਕੀ ਟਾਈਮ ਵੀ ਲਾ ਦੂਗਾ, ਉਹ ਕਬੂਤਰਾਂ ਉੱਤੇ ਹੈ। ਵੈਸੇ ਅਸਲ ਟਾਈਮ ਕਬੂਤਰਾਂ ਦਾ ਆਂਡਿਆਂ 'ਚੋਂ ਬੱਚੇ ਨਿਕਲਣ ਦਾ ਟਾਈਮ ਹੈਗਾ 20 ਤੋਂ 21 ਦਿਨ ਲਾਸਟ, ਠੀਕ ਹੈ ਕਿ ਨਹੀਂ? ਤੇ ਉਹ ਬਾਈ ਕਹਿੰਦਾ ਸੀ, ਬਾਕੀ ਆਪਾਂ ਯਾਦ ਆ ਗਿਆ ਸੀ, ਮੈਂ ਕਿਹਾ ਚਲੋ ਦੱਸ ਦਈਏ। ਲਾਸਟ ਟਾਈਮ ਆਪਾਂ ਨੂੰ ਕਿਹੜਾ ਨਹੀਂ ਪਤਾ ਯਾਰ, ਬਾਬਿਓਂ ਪਤਾ ਤਾਂ ਹੀ ਦੱਸਦੇ ਹਾਂ। ਜਿਹੜੀ ਚੀਜ਼ ਆਪਾਂ ਨੂੰ ਨਹੀਂ ਪਤਾ, ਆਪਾਂ ਉਸ ਚੀਜ਼ ਬਾਰੇ ਉਹ ਵੀ ਨਹੀਂ ਕਰਦੇ ਗੱਲਬਾਤ, ਠੀਕ ਹੈ ਕਿ ਨਹੀਂ? ਐਵੇਂ ਫਿਰ ਮਾਰੀ ਜਾਏ ਦਾ ਕੀ ਫਾਇਦਾ, ਐਵੇਂ ਬਕਵਾਸ। ਆਪਾਂ ਆਪ ਵੀ ਸਮਝਦਾਰ ਹਾਂ, ਫੁੱਦੂ ਖਿੱਚਣ ਦਾ ਐਵੇਂ ਕੀ ਫਾਇਦਾ, ਤਾਂ ਕਰਕੇ। ਤੇ ਲਾਸਟ ਟਾਈਮ 20 ਤੋਂ 21 ਦਿਨ ਹੈ, ਬਾਕੀ ਓਕੇ ਹੈ। ਤੇ ਸਵੇਰ ਤੱਕ, ਸਵੇਰੇ ਚਲੋ ਸਕੂਲ ਤਾਂ ਜਾਂਦੇ ਨਹੀਂ ਆਪਾਂ, ਸ਼ਿਵਰਾਤਰੀ ਹੈ, ਤੇ ਤਾਂ ਕਰਕੇ ਦੇਖ ਲਾਂਗੇ ਸਵੇਰੇ ਸਵੇਰੇ ਆ ਕੇ ਕੀ ਮਾਹੌਲ ਹੈ। ਬਾਕੀ ਜਿਹੜੇ ਉੱਤੇ ਆਂਡੇ ਧਰੇ ਹੋਏ ਨੇ ਦੋਨਾਂ ਨੇ, ਇਹਨਾਂ ਨੇ ਧਰੇ ਸੀ ਬਾਬੇ ਆਂਡੇ 7 ਤਰੀਕ ਨੂੰ, 7 ਤਰੀਕ ਨੂੰ ਆਂਡੇ ਧਰੇ ਸੀ ਸ਼ਾਹ ਅੱਖੇ ਨੇ ਤੇ ਗੁਲਾਬੀ ਪੋਟੇ ਵਾਲਿਆਂ ਨੇ। ਇਹਦੇ ਆਂਡੇ ਲਾ ਲਓ, ਇਹਨਾਂ ਦੇ ਆਂਡੇ ਨਿਕਲੇ ਆਣਗੇ, ਆਂਡੇ ਨਹੀਂ ਸੌਰੀ ਬੱਚੇ, ਇਹਨਾਂ ਦੇ ਬੱਚੇ ਨਿਕਲੇ ਆਣਗੇ। 7 ਨੂੰ ਧਰੇ ਆ। ਇਹ ਵੀ ਕੀ ਪਤਾ ਛੇਤੀ ਕੱਢ ਦੇਣ, ਇਹ ਵੀ ਸਿਆਣੇ ਨੇ ਐਵੇਂ ਤਾਂ ਕਬੂਤਰ, ਛੇਤੀ ਕੱਢ ਸਕਦੇ ਆ। ਬਾਕੀ ਸ਼ਾਹ ਅੱਖੇ ਦੀ ਇੱਕੋ ਜੋੜੀ ਲੇਵਾਂਗੇ ਆਪਾਂ, ਸ਼ਾਹ ਅੱਖੇ ਦੀ ਇੱਕੋ ਜੋੜੀ ਲੇਵਾਂਗੇ, ਜਿਹੜੇ ਪੋਟੇ ਵਾਲੇ ਦੇ ਉਹਦੀ ਵੀ ਇੱਕੋ ਲੇਵਾਂਗੇ। ਤੇ ਉਹ ਤੋਂ ਬਾਅਦ ਜੋੜਾ ਤੋੜ ਕੇ ਸ਼ਾਹ ਅੱਖੇ ਨਾਲ, ਸ਼ਾਹ ਅੱਖੇ ਕਬੂਤਰ ਨਾਲ ਹੋਰ ਕਬੂਤਰੀ ਲਾ ਕੇ ਦੇਖਾਂਗੇ। ਤੇ ਉਹ ਕਬੂਤਰ ਨਾਲ ਵੀ ਹੋਰ ਕਬੂਤਰੀ ਲਾਵਾਂਗੇ, ਜਿਹੜਾ ਉਹ ਬੈਠਿਆ, ਜਿਹੜਾ ਆ ਬੈਠਿਆ, ਇਹਦੇ ਨਾਲ ਹੋਰ ਕਬੂਤਰੀ ਲਾਵਾਂਗੇ ਤੇ ਆਹ ਕਬੂਤਰ ਨਾਲ ਵੀ ਹੋਰ ਕਬੂਤਰੀ ਲਾਵਾਂਗੇ।
ਤਾਂ ਕਰਕੇ ਇੱਕ ਇੱਕ ਝੋਲੀ ਲੇਵਾਂਗੇ। ਬਾਕੀ ਪਟਿਆਲੇ ਵਾਲੇ ਦੀ ਦੇਖੋ, ਇੱਕ ਝੋਲੀ ਲੇਵਾਂਗੇ ਕਿ ਦੋ, ਹਜੇ ਕੋਈ ਪਤਾ ਨਹੀਂ ਇਹਦਾ। ਗੱਲ ਹੈ। ਬਾਕੀ ਜੰਗਲੀ ਕਬੂਤਰ ਗੋਲੇ ਆਪਣੇ ਉਰੇ ਬਹਿੰਦੇ ਹੁੰਦੇ ਆ, ਦਾਣਾ ਦੂਣਾ ਸੁੱਟ ਦਿੰਨੇ ਆ ਯਾਰ, ਖਾ ਪੀ ਲੈਂਦੇ ਆ ਵਿਚਾਰੇ। ਠੀਕ ਹੈ ਕਿ ਨਹੀਂ? ਪਾਣੀ ਤਾਂ ਪਰਲੀ ਸਾਈਡ ਧਰ ਦਿੰਨੇ ਆ, ਉਰੇ ਨਹੀਂ ਧਰਦੇ ਆਪਾਂ। ਤੇ ਬਾਕੀ ਓਕੇ ਆ, ਗੋਲੀ ਖੁੱਲਾ ਆ, ਇਹਨੇ ਵੀ ਪਟਾ ਕਢਾ ਲਿਆ ਬਾਬੇ ਆਪਦਾ ਗਲ 'ਚ। ਤੇ ਓਕੇ ਆ ਯਾਰ, ਵਲੌਗ ਦੀ ਐਂਡਿੰਗ ਕਰਦੇ ਆ ਹੁਣ ਤਾਂ ਬਸ ਕੀ ਰਹਿ ਗਿਆ। ਤੇ ਫਿਰ ਮਿਲਦੇ ਆ ਬਾਬੇ ਕੱਲ ਵਾਲੇ ਵਲੌਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।